ਲਓ ਵੀ ਮਿੱਤਰੋ, ਅੱਜ ਪਹੁੰਚ ਗਏ ਪੰਜਾਬ ਦੇ ਸੁਪਰਸਟਾਰ Diljit dosanjh ਦੇ ਪਿੰਡ। ਇਹੀ ਹੈ ਦਿਲਜੀਤ ਦੁਸਾਂਝ ਦਾ ਉਹ ਘਰ ਜਿੱਥੇ ਦਿਲਜੀਤ ਰਹਿੰਦਾ ਰਿਹਾ। ਅੱਜ ਵੀ ਗੇੜਾ ਮਾਰਦਾ ਇਸ ਘਰ ਦੇ ਵਿੱਚ Diljit dosanjh.
ਜੀ ਇਧਰੋਂ ਭਾਜੀ ਆ ਆਹ ਸਾਈਡ ਸਾਰੀ Diljit dosanjh ਦੀ ਆ, ਉਹ ਬੈਕ ਤੱਕ।
ਅੱਛਾ ਅੱਛਾ, ਉਹ ਸਾਰੀ।
ਹਾਂਜੀ ਹਾਂਜੀ, ਆਹੋ ਬੈਕ ਤਾਂ ਹੀ ਚੱਲ ਜਾਂਦੀ ਆ ਜਿੰਨੀਆਂ ਟਾਈਲਾਂ ਲੱਗੀਆਂ। ਹਾਂਜੀ,
ਅਤੇ ਦਿਲਜੀਤ ਦਾ ਪਰਿਵਾਰ ਵੀ ਇਸੇ ਘਰ ਦੇ ਵਿੱਚ ਰਹਿੰਦਾ ਹੈ। ਇਹ ਜਿਹੜੇ ਬਾਈ ਨੇ, ਇਹ Diljit dosanjh ਦੇ ਭਰਾ ਲੱਗਦੇ ਨੇ ਅਤੇ ਬਹੁਤ ਗੱਲਾਂ ਕੀਤੀਆਂ ਦਿਲਜੀਤ ਬਾਰੇ ਜੋ ਕਿ ਲੋਕਾਂ ਨੂੰ ਨਹੀਂ ਪਤਾ।
ਸਾਡਾ ਪਰਿਵਾਰ ਹੀ ਹੈ ਇਹ। ਜੇ ਮੈਂ ਕਿਤੇ ਵੀ ਜਾਂਦਾ, ਹਸਪਤਾਲ 'ਚ ਡੀਐਮਸੀ ਜਾਂਦਾ ਰਿਹਾ, ਉਹ ਕਹਿੰਦੇ ਕਿਹੜੇ ਪਿੰਡ, ਮੈਂ ਕਿਹਾ ਦੋਸਾਂਝਾਂ, ਮੈਂ ਕਿਹਾ ਦਿਲਜੀਤ ਜਾਣਦੇ ਆ, ਕਿਤੇ ਵੀ ਏਰੀਆ ਦਾ ਹੋਵੇ, ਫਿਰ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਅੱਛਾ ਜੀ। ਹਾਂ ਜੀ। ਹਾਂ ਹਾਂ।
ਸਾਡੇ ਨਾਲ ਛੋਟੀ ਉਮਰ 'ਚ ਵੀ ਖੇਲਦਾ ਰਿਹਾ ਹੈ। ਹਾਂਜੀ, ਮੇਰੇ ਤੋਂ ਛੋਟਾ ਹੈ, ਮੇਰੇ ਤਾਏ ਜੀ ਦਾ ਬੇਟਾ ਹੀ ਆ ਤਾਂ।
ਇਹ ਨਹੀਂ ਮੇਰਾ ਮੇਰਾ ਜਿਹੜਾ ਮੁੰਡਾ ਪਰ ਮ- ਮੁੱਕ ਚੁੱਕਾ,
ਹਾਂਜੀ
ਅੱਛਾ ਜੀ।
ਇਹ ਮੇਰਾ ਮੇਰੇ ਮੁੰਡੇ ਨਾਲੋਂ ਇੱਕ ਸਾਲ ਵੱਡਾ ਸੀ ਇਹ।
ਹਾਂਜੀ।
ਹਾਂ, ਇੱਕ ਸਾਲ ਵੱਡਾ ਸਾਰਾ।
ਬਾਈ ਅਸੀਂ ਨੇ ਪਿੰਡ ਦੇ ਵਿੱਚ ਵੀ ਘੁੰਮ ਕੇ ਦੇਖਿਆ, ਪਿੰਡ ਦੇ ਵਿੱਚ ਵੀ ਲੋਕਾਂ ਨਾਲ ਗੱਲਬਾਤ ਕੀਤੀ ਅਤੇ ਦਿਲਜੀਤ ਦੇ ਜਿਹੜੇ ਇਹ ਸਕੇ ਸੰਬੰਧੀ ਨੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਅਤੇ ਪੂਰੀ ਗੱਲਬਾਤ ਦੇ ਵਿੱਚ Diljit dosanjh ਬਾਰੇ ਬਹੁਤ ਕੁਝ ਦੱਸਿਆ ਉਹਨਾਂ ਦੇ ਨੇੜਲੇ ਬੰਦਿਆਂ ਨੇ। ਜਿਵੇਂ ਕਿ ਤੁਸੀਂ ਪਿੰਡ ਦੇਖ ਰਹੇ ਹੋ, ਪਿੰਡ ਦੀਆਂ ਗਲੀਆਂ ਦੇਖ ਰਹੇ ਹੋ, ਪਿੰਡ ਵੀ ਬਹੁਤ ਸੋਹਣਾ ਹੈ ਤੇ ਇਸ ਪਿੰਡ ਦੇ ਕਈ ਕਲਾਕਾਰ ਨੇ, ਪਰ ਸਭ ਤੋਂ ਵੱਧ ਜਿਹੜਾ ਨਾਮ ਚਮਕਾਇਆ ਇਸ ਪਿੰਡ ਦਾ ਦੁਸਾਂਝ ਕਲਾਂ ਦਾ, ਉਹ Diljit dosanjh ਨੇ ਹੀ ਚਮਕਾਇਆ।
ਪੂਰੇ ਦਾ ਪੂਰਾ ਪਿੰਡ ਮਾਣ ਕਰਦਾ ਦਿਲਜੀਤ ਦੇ ਉੱਪਰ ਕਿ ਸਾਡੇ ਇਲਾਕੇ ਦਾ ਨਾਮ ਪੂਰੀ ਦੁਨੀਆ ਤੱਕ ਪਹੁੰਚਾ ਦਿੱਤਾ। ਤਾਂ ਮਿੱਤਰੋ, ਆਓ ਦਿਲਜੀਤ ਦੀਆਂ ਉਹ ਗੱਲਾਂ ਦੱਸਦੇ ਹਾਂ ਜੋ ਕਿ ਕਿਸੇ ਨੂੰ ਨਹੀਂ ਪਤਾ, ਉਸ ਦੀਆਂ ਬਚਪਨ ਦੀਆਂ ਯਾਦਾਂ ਜਾਂ ਫਿਰ ਉਸ ਦਾ ਘਰ ਦਿਖਾਉਂਦੇ ਹਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਆਪਾਂ ਖੜੇ ਹਾਂ ਦੁਸਾਂਝ ਕਲਾਂ, ਪਿੱਛੇ ਦੇਖ ਰਹੇ ਹੋ ਘਰ ਆਇਆ ਬਾਈ Diljit dosanjh ਦਾ, ਤੇ ਬਾਈ ਹੋਰੀ ਨੇ ਨਾਲ ਸੁਖਵਿੰਦਰ ਸਿੰਘ ਜੀ ਖੜੇ ਨੇ ਆਪਣੇ ਨਾਲ। ਇਹ ਹੈਗੇ ਨੇ ਬਾਈ ਹੋਰਾਂ ਦੇ ਸਕਿਆਂ ਚੋਂ ਨੇ, ਕਿਵੇਂ ਚਾਚੇ ਤਾਏ ਦੇ ਮੁੰਡੇ ਕਹਿ ਸਕਦੇ। ਇੱਧਰ ਬਜ਼ੁਰਗ ਖੜੇ ਨੇ ਤੇ ਗੱਲਬਾਤ ਹੈ ਪੂਰੀ ਕਿਹੜੀ ਤੁਸੀਂ ਅੱਗੇ ਦੇਖੋਗੇ ਇਹਨਾਂ ਨਾਲ ਹੋਈ। ਤੇ ਇਹ ਘਰ ਥੋੜਾ ਜਿਹਾ ਦਿਖਾ ਦੇਣਾ ਮੈਂ। ਇੱਧਰ ਦੇਖੋ, ਉੱਪਰ ਕੋਕਾ ਕੋਲਾ ਦਾ ਜਿਹੜਾ ਬੋਰਡ ਲੱਗਿਆ, ਕੋਕਾ ਕੋਲਾ ਦੀ ਐਡ ਵਗੈਰਾ ਕਰਦਾ ਦਿਲਜੀਤ ਬਾਈ। ਤੇ ਇੱਧਰੋਂ ਆਹ ਘਰ ਹੋ ਗਿਆ ਤੇ ਇਹਦਾ ਕਿਹੜਾ ਗੇਟ ਆ ਗਿਆ, ਇੱਕ ਆ ਗਿਆ ਇੱਥੇ ਗੇਟ ਇਹਦਾ, ਇਹ ਘਰ ਦਾ ਉਰੇ, ਠੀਕ ਹੈ ਨਾ। ਬਹੁਤ ਵੱਡਾ ਨਾਮ ਕਰਿਆ ਬਾਈ ਨੇ ਪੂਰੀ ਦੁਨੀਆ ਦੇ ਵਿੱਚ। ਤਰਵੰਜਾ ਤਰਵੰਜਾ ਲੱਖ ਦੀ ਟਿਕਟ ਵਿਕਦੀ ਹੈ ਸ਼ੋਅ ਦੀ ਬਾਈ। ਕੋਈ ਮੈਂ ਕਹਿੰਦਾ ਕੋਈ ਬਿਰਲੇ ਹੀ ਹੁੰਦਾ ਐਸਾ ਕਲਾਕਾਰ, ਕਿਵੇਂ ਬਾਈ ਸਿੱਧੂ ਸੀ ਹਨਾ, ਗਿਣਵੇਂ ਚੁਣਵੇਂ ਕਲਾਕਾਰ ਸੀ ਇਹ ਪੱਗ ਵਾਲੇ ਮੁੰਡੇ ਨੇ। ਸਿੱਧੂ ਮੂਸੇਵਾਲਾ ਹੋ ਗਿਆ ਬਾਈ ਆਪਣਾ, ਮਹਾਨ ਰਹੂਗਾ ਸਾਰੀ ਉਮਰ। ਤੇ ਬਾਈ ਦਿਲਜੀਤ ਹੋਰੀ ਹੋ ਗਏ, ਜਿਨ੍ਹਾਂ ਨੇ ਪੱਗ ਦਾ ਮਾਣ ਵਧਾਇਆ, ਪੱਗ ਨੂੰ ਬਿਲਬੋਰਡ ਤੇ ਲੈ ਗਏ। ਤੇ ਤਰਵੰਜਾ ਤਰਵੰਜਾ ਲੱਖ ਦੀ ਟਿਕਟ ਬਹੁਤ ਵੱਡੀ ਗੱਲ ਹੈ ਕਿ ਇੱਕ ਪੱਗ ਵਾਲੇ ਬੰਦੇ ਦੀ ਤਰਵੰਜਾ ਲੱਖ ਦੀ ਟਿਕਟ ਵਿਕ ਰਹੀ ਹੈ, ਉਹ ਵੀ ਮਿਲ ਨਹੀਂ ਰਹੀ। ਲੋਕ ਐਡੇ ਹੋਣੇ। ਤੇ ਆਹ ਦੇਖ ਲਓ ਤੁਸੀਂ, ਇਹ ਸਾਰਾ ਬਾਈ Diljit dosanjh ਦਾ ਘਰ ਆ। ਇੱਥੇ ਕਹਿੰਦੇ ਨੇ ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਰਹਿੰਦੇ ਸੀ ਤੇ ਹੁਣ ਉਹ ਵੀ ਉਰੋਂ ਚਲੇ ਗਏ, ਕਹਿੰਦੇ ਥੋੜੇ ਜਿਹੇ ਢਿੱਲੇ ਰਹਿਣ ਲੱਗ ਗਏ ਸੀ ਤੇ ਉਹ ਵੀ ਚਲੇ ਗਏ, ਮਾਤਾ ਹੋਰੀ ਵੀ ਇੰਗਲੈਂਡ ਵਗ ਗਏ ਹਨਾ। ਬਾਕੀ ਗੱਲਬਾਤ ਅੱਗੇ ਤੁਸੀਂ ਦੇਖੋਗੇ, ਗੱਲਬਾਤ ਕਰਦੇ ਆ ਬਾਈ ਹੋਰਾਂ ਦੇ ਕਿਹੜੇ ਸਕਿਆਂ ਚ ਨੇ। ਅੱਛਾ ਜੀ, ਤੁਸੀਂ ਘਰਾਂ ਚੋਂ ਦਿਲਜੀਤ ਦੇ ਜਾਂ ਪਿੰਡ ਦੇ ਹੋ ਜਾਂ ਉਹ ਸਕਿਆਂ ਚੋਂ?
ਨਹੀਂ, ਸਾਡਾ ਪਰਿਵਾਰ ਹੀ ਹੈ ਇਹ।
ਅੱਛਾ, ਪਰਿਵਾਰ ਹੈ ਜੀ ਤੁਹਾਡਾ।
ਹਾਂ, ਭਾਈਚਾਰੇ ਚੋਂ।
ਅੱਛਾ, ਇੱਥੇ ਇਸ ਘਰ ਇਸ ਘਰ ਚ ਕੋਈ ਰਹਿੰਦਾ ਹੀ ਹੋਣਾ?
ਹੁਣ ਇਸ ਟਾਈਮ ਤਾਂ ਇਹਦਾ ਡੈਡੀ ਵੀ ਲੁਧਿਆਣੇ ਰਹਿੰਦਾ, ਉਹ ਵੀ ਕੁਛ ਸਾਂਭਣ ਤੇ ਲੈ ਸਮਝ ਸਾਂਭਣ ਵਾਲਾ ਹੋਇਆ ਆ, ਜਿੱਦਾਂ ਉਹ ਤੇ ਤੁਰ ਤਰਿਆ ਨਹੀਂ ਹੁੰਦਾ, ਉਹਦੀ ਕੋਈ ਲੱਕ ਦੀ ਪ੍ਰੋਬਲਮ ਆ ਇੱਦਾਂ।
ਅੱਛਾ ਜੀ, ਅੱਛਾ ਜੀ। ਅੱਛਾ, ਉਹਨਾਂ ਦਾ ਵੀ ਉਹਨਾਂ ਨੂੰ ਵੀ ਬੰਦਾ ਚਾਹੀਦਾ ਸਾਹਮਣੇ ਵਾਲਾ।
ਹਾਂ, ਉਹ ਵੀ ਸਾਂਭਣ ਦੇ ਲਾਇਕ ਹੋਇਆ ਜਰਾ ਕੁ, ਤੁਰ ਤੁਰਿਆ ਨਹੀਂ ਜਾਂਦਾ ਉੱਤੇ। ਹਾਂਜੀ ਹਾਂਜੀ। ਜੇ ਮੈਂ ਕਿਤੇ ਵੀ ਜਾਂਦਾ, ਹਸਪਤਾਲ 'ਚ ਡੀਐਮਸੀ ਜਾਂਦਾ ਰਿਹਾ, ਉਹ ਕਹਿੰਦੇ ਕਿਹੜੇ ਪਿੰਡ, ਮੈਂ ਕਿਹਾ ਦੋਸਾਂਝਾਂ, ਮੈਂ ਕਿਹਾ ਦਿਲਜੀਤ ਜਾਣਦੇ ਆ, ਕਿਤੇ ਵੀ ਏਰੀਆ ਦਾ ਹੋਵੇ, ਫਿਰ ਉਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਅੱਛਾ ਜੀ। ਹਾਂ ਜੀ। ਹਾਂ ਹਾਂ। ਇਹ ਇੱਕ ਮਿੰਟ, ਇੱਕ ਮਿੰਟ।
ਜਦ ਜਦ ਦਿਲਜੀਤ ਦਾ ਨਾਂ ਲਈਦਾ ਨਾ, ਇਹ ਉਹਨਾਂ ਨੂੰ ਪਤਾ ਲੱਗ ਜਾਂਦਾ।
ਹਾਂਜੀ।
ਮੈਂ ਕਿਹਾ ਉਹ ਸਾਡੇ,
ਵੀ ਦਿਲਜੀਤ ਦੇ ਪਿੰਡ ਦੇ ਨੇ।
ਹਾਂਜੀ ਹਾਂਜੀ।
ਹਾਂ, ਫਿਰ ਸਾਡੇ ਵਿੱਚੋਂ ਹੀ ਆ, ਮੈਂ ਕਿਹਾ ਤੇ ਭਾਈਚਾਰੇ ਵਿੱਚੋਂ ਆ।
ਠੀਕ ਹੈ ਜੀ। ਅੱਛਾ, ਤੁਸੀਂ ਕਿ- ਕਿੰਨਾ ਕੁ ਪੁਰਾਣਾ ਜਾਣਦੇ ਹੋ ਦਿਲਜੀਤ ਨੂੰ?
ਅਸੀਂ ਤਾਂ ਭਾਜੀ ਸਾਡੇ ਨਾਲ ਛੋਟੀ ਉਮਰ 'ਚ ਵੀ ਖੇਲਦਾ ਰਿਹਾ ਹੈ। ਹਾਂਜੀ
ਤੇ
ਤੁਹਾਡੇ ਨਾਲ ਖੇਡਦੇ ਨੇ?
ਹਾਂਜੀ।
ਮੇ
ਹਾਂਜੀ, ਮੇਰੇ ਤੋਂ ਛੋਟਾ ਹੈ, ਮੇਰੇ ਤਾਏ ਜੀ ਦਾ
ਤੁਹਾਡੇ ਤੋਂ ਛ- ਤੁਹਾਡੇ ਤੋਂ ਛੋਟੇ ਹੋਣਗੇ।
ਮੇਰੇ ਮੇਰਾ ਮੇਰਾ ਜਿਹੜਾ ਮੁੰਡਾ ਪਰ ਮ- ਅਹ ਮੁੱਕ ਚੁੱਕਾ,
ਬੇਟਾ ਹੀ ਆ ਤਾਂ। ਹਾਂਜੀ
ਅੱਛਾ ਜੀ।
ਇਹ ਮੇਰਾ ਮੇਰੇ ਮੁੰਡੇ ਨਾਲੋਂ ਇੱਕ ਸਾਲ ਵੱਡਾ ਸੀ ਇਹ।
ਇੱਕ ਸਾਲ ਵੱਡਾ।
ਹਾਂ, ਇੱਕ ਸਾਲ ਵੱਡਾ ਸੀ ਸਾਰਾ।
ਹਾਂਜੀ ਹਾਂਜੀ।
ਅੱਛਾ, ਇਹ ਉਰੇ ਹੁਣ ਕਿੰਨੇ ਟਾਈਮ ਤੋਂ ਨਹੀਂ ਕੋਈ ਰਹਿ ਰਿਹਾ ਭਾਜੀ, ਅਗਰ ਗੱਲ ਕਰੀਏ?
ਇਹ ਭਾਜੀ ਅੱਠ ਨੌਂ ਮਹੀਨੇ ਹੋ ਗਏ ਆ ਚਾਚੀ ਜੀ ਨੂੰ ਬਾਹਰ ਗਏ ਨੂੰ। ਹਾਂਜੀ ਹਾਂਜੀ, ਇੰਗਲੈਂਡ ਗਏ ਆ ਉਹ ਵੀ।
ਬਾਹਰ ਗਏ ਜੀ।
ਹੁਣ
ਅੱਛਾ, ਉਹ ਵੀ ਇੰਗਲੈਂਡ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਅੱਛਾ ਅੱਛਾ।
ਪਹਿਲਾਂ ਉਰੇ ਰਹਿੰਦੇ ਸੀ?
ਹਾਂ ਹਾਂ
ਹਾਂਜੀ, ਇੱਥੇ ਪਹਿਲਾਂ ਰਹਿੰਦੇ ਰਹੇ ਆ। ਹਾਂਜੀ ਤਾਂ
ਉਰੇ
ਹਾਂ,
ਹਾਂਜੀ।
ਦਿਲਜੀਤ ਵੀ ਆਉਂਦਾ ਰਿਹਾ, ਆਉਂਦਾ ਉਰੇ ਹੁਣ?
ਦਿਲਜੀਤ ਭਾਜੀ ਜਿੱਦਾਂ ਬਹੁਤ ਘੱਟ ਆ ਜਿੱਦਾਂ ਟਾਈਮ ਦਿੱਤਾ।
ਇਕੱਠੇ ਹੀ ਆਉਂਦਾ ਆਇਆ ਇੱਕ ਵਾਰ ਦੁਨੀਆ ਦੇਖਣ ਨੂੰ ਆਈ, ਉਹਦੇ ਬਹੁਤ ਇਕੱਠੇ ਹੋ ਗਏ।
ਹਾਂਜੀ ਹਾਂਜੀ।
ਅੱਛਾ।
ਅੱਛਾ, ਉਰੇ ਇਕੱਠ ਹੋ ਗਿਆ ਜੀ ਉਰੇ।
ਹਾਂਜੀ, ਜ਼ਿਆਦਾ ਇਕੱਠ ਫੇ ਹੋ ਜਾਂਦਾ ਆ ਜਿੱਦਾਂ ਇਸ ਹਿਸਾਬ ਨਾਲ।
ਹਾਂ ਹਾਂ, ਜਿੱਦਾਂ ਹਾਂ,
ਹਾਂਜੀ।
ਤੇ ਉਰੇ ਕਿਹੜੇ ਸਾਲ ਤੋਂ ਵੀ ਐਪ ਅਗਰ ਯਾਦ ਹੋਵੇ ਵੀ ਕਿੰਨੇ ਕੁ ਸਾਲ ਪਹਿਲਾਂ ਤੋਂ ਪਰਮਾਨੈਂਟ ਹੀ ਚਲਾ ਗਿਆ ਦਿਲਜੀਤ ਰੋਕ, ਕਿਉਂਕਿ ਗਾਣੇ ਤਾਂ ਕਾਫੀ ਟਾਈਮ ਤੋਂ ਚੱਲ ਰਹੇ ਨੇ ਦਿਲਜੀਤ ਦੇ, ਪਰ ਹੁਣ।
ਤੇ ਹਾਂ
ਇਹ ਇਕੱਠੇ ਹੀ ਇਕੱਠੇ ਹੀ ਆ ਰਿਹਾ, ਇਕੱਠੇ ਹੀ ਆਉਂਦਾ।
ਅੱਛਾ, ਵੀ ਬਹੁਤ ਸਾਲ ਹੋ ਗਏ ਉਰੇ ਆਏ।
ਹਾਂ, ਉਹ ਇਕੱਠੇ ਹੀ ਆਉਂਦਾ,
ਹਾਂਜੀ ਹਾਂਜੀ।
ਬਚਪਨ ਅਗਰ ਆਪਾਂ ਗੱਲ ਕਰੀਏ ਨਾ, ਗਲੀਆਂ 'ਚ ਬੀਤੇ ਦਿਲਜੀਤ ਦਾ ਉਰੇ ਤੇ?
ਬਚਪਨ ਇੱਥੇ ਹੀ ਆ ਜੀ। ਹਾਂਜੀ, ਇੱਥੇ ਬੀਤਿਆ।
ਅੱਛਾ।
ਬਾਕੀ ਆਪਣੇ ਇੱਥੇ ਫੁੱਫੜ ਜੀ ਹੁਣੀ ਆ ਸਾਡੇ ਘਰਾਂ ਚੋਂ, ਤੇ ਉਹਨਾਂ ਕੋਲ ਜ਼ਿਆਦਾ ਰਹਿੰਦਾ ਰਿਹਾ ਆ।
ਅੱਛਾ ਜੀ। ਅੱਛਾ ਜੀ।
ਹਾਂਜੀ, ਸਵਰਨੀ ਭੂਆ ਜੀ ਤੇ ਫੁੱਫੜ ਖਾਤਰ ਸਿੰਘ ਹੁਣੀ ਆ ਸਾਡੇ, ਤਾਂ ਉਹਨਾਂ ਦੇ ਕੋਲ ਬਹੁਤ ਰਹਿੰਦਾ ਰਿਹਾ।
ਅੱਛਾ ਜੀ।
ਉਹ ਵੀ ਅਮਰੀਕਾ ਤੋਂ ਹੁਣ ਆਇਓ ਆ ਇੱਥੇ ਇਸ ਟਾਈਮ। ਹਾਂਜੀ।
ਇੱਕ ਅਹ, ਹੋਰ ਵੀਡੀਓ ਆਈ ਸੀ ਇੱਕ ਪਿੱਛੇ ਜੇ ਬਾਹਰ ਨਾ ਸ਼ੋਅ ਸੀ ਕਿਤੇ, ਉਹਨਾਂ ਨੇ ਕੋਈ ਮਲਾਇਆ ਸੀ, ਕਹਿੰਦਾ ਵੀ ਇਹ ਸਾਡੇ ਪਿੰਡ ਰਿਹਾ ਕਰਦੇ, ਬਾਹਰ ਆ ਕੇ ਮੈਂ ਇਹਨਾਂ ਦੇ ਘਰ ਜ਼ਿਆਦਾ ਖੇਲਿਆ, ਉਹ ਉਹਨਾਂ ਕਰਕੇ ਹੋਈ।
ਭੈਣ, ਹਾਂਜੀ ਹਾਂਜੀ, ਉਹ ਮਾਸਟਰ ਖਾਤਰ ਸਿੰਘ ਹੁਣਾਂ ਦੀ ਬੇਟੀ ਸੀਗੀ, ਬੱਬੇ ਭੈਣ ਸਾਡੀ।
ਅੱਛਾ ਜੀ।
ਹਾਂਜੀ।
ਅੱਛਾ, ਉਹਨਾਂ ਦਾ ਘਰ ਵੀ ਇੱਧਰ ਹੀ ਸੀ ਫਿਰ?
ਤੇ ਹਾਂਜੀ, ਉਹਨਾਂ ਦਾ ਘਰ ਵੀ ਆਹ ਵੱਡਾ ਜੋ ਬਿਲਡਿੰਗ ਆ,
ਲਾਗੇ ਹੀ ਆ
ਅੱਛਾ
ਉਹ
ਆ ਵੇ।
ਜੀ।
ਉਹਨਾਂ ਦੀ ਆ। ਹਾਂਜੀ।
ਹਾਂ,
ਤੇ ਉਹ ਕਿਵੇਂ ਆ ਜੀ, ਮਿਲਣਸਾਰ ਬੰਦਾ ਕਦੋਂ?
ਬਹੁਤ ਮਿਲਣਸਾਰ ਆ ਜੀ ਇਸ ਗੱਲ ਨੂੰ ਤਾਂ। ਹਾਂਜੀ
ਉਹ ਵੀ ਸਾਡੇ ਪਰਿਵਾਰ ਚੋਂ ਹੀ ਆ।
ਹਾਂਜੀ ਹਾਂਜੀ।
ਅੱਛਾ, ਤੇ ਪਿੰ- ਪਿੰਡ ਦੇ ਵਿੱਚ ਪ੍ਰੋਗਰਾਮ ਵਗੈਰਾ ਵੀ ਲੱਗਿਆ ਕੋਈ ਦਿਲਜੀਤ ਦਾ?
ਹਾਂਜੀ, ਇਹ ਆਪਾਂ ਗਲੈਕਸੀ ਰਿਸੋਰਟ ਦੇ ਵਿੱਚ ਲੱਗਾ ਸੀਗਾ, ਸਾਡੇ ਪਿੰਡ ਦੇ ਮੁੰਡੇ ਦਾ ਵਿਆਹ ਸੀਗਾ, ਤੇ ਉਸ ਟਾਈਮ ਦੇ ਅਸੀਂ ਟੱਕਰੇ ਆ ਜਿੱਦਾਂ ਜ਼ਿਆਦਾ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਜ਼ਿਆਦਾ। ਤੇ ਉਹ ਅਗਰ ਆਪਾਂ ਗੱਲ ਕਰੀਏ ਭਾਜੀ, ਉਰੇ ਪੜ੍ਹਾਈ ਵਗੈਰਾ ਦਿਲਜੀਤ ਦੀ ਇੱਥੇ ਇਸੇ ਪਿੰਡ 'ਚ ਹੋਈ ਹੈ ਜਾਂ ਕਿਤੇ ਬਾਹਰ ਪੜ੍ਹਿਆ?
ਇਹ ਭਾਜੀ ਢਾਹਾਂ ਕਲੇਰਾਂ ਆਪਣਾ ਇਹ ਪੜਿਆ ਆ। ਹਾਂਜੀ, ਦਸਵੀਂ ਤਾਈਂ ਇਹ ਢਾਹਾਂ ਕਲੇਰਾਂ ਪੜਿਆ ਆ, ਤੇ ਫੇਰ ਉਹ ਤੋਂ ਬਾਅਦ ਲੁਧਿਆਣੇ ਚਲ ਗਿਆ ਸੀਗਾ।
ਅੱਛਾ ਜੀ। ਅੱਛਾ ਜੀ।
ਇਹਦਾ ਮਾਮਾ ਦ- ਜਿਹੜਾ ਆ ਦਵਿੰਦਰ ਸਿੰਘ ਸੋਢੀ ਆ, ਕੀਰਤਨੀਆ, ਉਹਦੇ ਕੋਲ ਰਹਿੰਦਾ ਰਿਹਾ ਆ।
ਇਹ ਉਹਦੇ ਕੋਲ ਇਹ ਉਹਦੇ ਕੋਲ ਉਹਦੇ ਕੋਲ ਰਹਿੰਦੇ, ਉਹ ਤੋਂ ਗਾਇਕ ਬਣਿਆ।
ਹਾਂਜੀ।
ਤੇ ਆਹ ਕਿਹੜੇ ਉੱਪਰ ਲਾ ਕੇ ਨੇ ਆਪਣੇ ਦੇਖਿਆ ਕੋਕਾ ਕੋਲਾ ਵਾਲੇ ਲਾ ਕੇ ਉੱਪਰ ਦਿਲਜੀਤ ਜਿਵੇਂ ਐਡ ਕਰਦੇ, ਕਿੰਨੇ ਕੁ ਸਾਲ ਹੋ ਗਏ ਇਹਨਾਂ ਨੂੰ ਲੱਗੇ ਹੋਏ ਫਲੈਕਸ?
ਹਾਂਜੀ, ਉਹ
ਇਹ ਹੋ ਹੀ ਗਏ ਭਾਜੀ ਪੰਜ ਛੇ ਸਾਲ। ਹਾਂਜੀ, ਡੈਡੀ ਉਹਨਾਂ
ਅੱਛਾ, ਪੰਜ ਛੇ ਸਾਲ।
ਇਹ ਫੈਕਟਰੀ ਇਹਨੇ ਫੈਕਟਰੀ ਕੀਤੀ ਆ ਨਾ।
ਦੇ ਇੱਥੇ ਰਹਿੰਦੇ ਸੀਗੇ ਜਦੋਂ ਹਨਾ, ਉਦੋਂ ਲਾ ਕੇ ਗਏ ਸੀਗੇ।
ਹਾਂ,
ਅੱਛਾ, ਇਹ ਕ- ਇਕੱਲੀ ਭਾਈ ਹੈ ਦਿਲਜੀਤ, ਹੋਰ ਵੀ ਭੈਣ ਭਾਈ ਨੇ?
ਨਹੀਂ, ਇਹਦਾ ਭਰਾ ਇੱਕ ਛੋਟਾ ਸਾਜਨ ਆ, ਤੇ
ਹੈਗਾ ਹੈਗਾ।
ਅੱਛਾ ਜੀ।
ਵੱਡੀ ਇਹਦੀ ਭੈਣ ਸਿੰਮੀ ਆ। ਹਾਂਜੀ, ਉਹ ਵੀ ਇੰਗਲੈਂਡ 'ਚ ਆ।
ਉਹ ਇੰਗਲੈਂਡ ਚ।
ਹਾਂਜੀ
ਅੱਛਾ, ਭਰਾ ਵੀ ਹੈਗਾ ਇੱਕ।
ਹਾਂ, ਹੁਣ ਨਾਲ ਹੀ ਰਹਿੰਦਾ ਤਕਰੀਬਨ, ਇਹਨਾਂ ਦੇ ਸ਼ੋਅ ਚਾਲ ਆਉਂਦੇ ਆ।
ਹਾਂਜੀ, ਭਰਾ ਵੀ ਸਾਜਨ ਆ, ਉਹ ਵੀ ਇੰਗਲੈਂਡ 'ਚ ਰਹਿ ਰਿਹਾ। ਹਾਂਜੀ
ਅੱਛਾ, ਨਾਲ ਹੀ ਰਹਿੰਦੇ ਨੇ।
ਹਾਂ,
ਹਾਂਜੀ ਹਾਂਜੀ।
ਪਰ ਉਹ ਪਿੰਡ ਦਾ ਨਾਮ ਤਾਂ ਬਹੁਤ ਵੱਡਾ ਕਰਤਾ ਜੀ ਤੁਹਾਡੇ ਦਾ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਬਹੁਤ ਵੱਡਾ ਜੀ।
ਮੈਂ ਕਿਹਾ ਮੈਂ ਡੀਐਮਸੀ ਜਾਂਦਾ ਰਿਹਾ, ਮੈਂ ਆਪਣੇ ਘਰ ਵਾਲੀ ਲੈ ਕੇ, ਤੇ ਉਹ ਏਦਾਂ ਗੱਲਬਾਤ ਪੁੱਛਦੇ ਕਿਹੜੀਆਂ ਦੋਸਾਂਝਾਂ, ਮੈਂ ਕਹਿਣਾ ਦਿਲਜੀਤ ਨੂੰ ਜਾਣਦੇ?
ਅੱਛਾ ਜੀ। ਹਾਂ
ਕਹਿੰਦੇ ਜੇ ਕਿਹੜਾ ਗਾਇਕ, ਮੈਂ ਕਿਹਾ ਆਹੋ,
ਹਾਂ ਹਾਂ
ਹਮ,
ਤੇ ਮੈਂ ਕਿਹਾ ਉਹ ਸਾਡੇ ਵਿੱਚੋਂ ਹੀ ਆ।
ਹਾਂ।
ਹਾਂਜੀ
ਫੇਰ ਅਗਲਾ ਸਮਝ ਜਾਂਦਾ।
ਤੁਸੀਂ ਵੀ ਭਾਜੀ ਕਦੋਂ ਬਾਹਰ ਅੰਦਰ ਕਿਤੇ ਜਾਂਦੇ ਹੋ, ਦਿਲਜੀਤ ਦਾ ਨਾਮ ਲੈਂਦੇ ਹੋ ਲੋਕ?
ਹਾਂਜੀ ਹਾਂਜੀ, ਇਹ ਤਾਂ ਭਾਜੀ ਜੇ ਕਿਸੇ ਰਿਸ਼ਤੇਦਾਰ ਦਾ ਫੋਨ ਆਉਂਦਾ ਆ, ਜਿੱਦਾਂ ਹੁਣ ਨਵੀਂ ਨਵੀਂ ਰਿਸ਼ਤੇਦਾਰੀ ਪਈ ਆ ਇੱਕ ਦੋ ਰਿਸ਼ਤੇਦਾਰਾਂ ਨੂੰ, ਉਹਨਾਂ ਨੂੰ ਕਹਿਣਾ ਕਿ ਹੁਣ ਅਸੀਂ ਜਦੋਂ ਫਗਵਾੜੇ ਆਉਣਾ ਤੇ ਅਸੀਂ ਕਿੱਧਰ ਨੂੰ ਆਉਣਾ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਤੁਸੀਂ Diljit dosanjh ਵਾਲੀਆਂ ਦੋਸਾਂਝਾਂ ਪੁੱਛ ਕੇ ਜਦੋਂ ਮਰਜ਼ੀ ਆ ਜਿਓ।
ਹਾਂ
ਤਾਂ ਉਸ ਟਾਈਮ ਉਹ ਕਹਿੰਦੇ ਆ ਭਾਜੀ ਠੀਕ ਆ, ਅਸੀਂ ਮਾੜਾ ਜਿਹਾ ਪੁੱਛਿਆ ਤੇ ਸਾਨੂੰ ਕਹਿੰਦੇ ਝੱਟ ਦੱਸਤਾ ਸਾਰਿਆਂ ਨੇ। ਹਾਂਜੀ
ਹੁਣ ਕੁੱਲ ਮਿਲਾ ਕੇ ਅਗਰ ਆਪਾਂ ਗੱਲ ਕਰੀਏ ਵੀ ਕਾਫੀ ਸਮਾਂ ਹੋ ਗਿਆ ਆਇਆ ਨਹੀਂ, ਪਰ ਕਹਿੰਦੇ ਉਮੀਦ ਆ ਵੀ ਇਸ ਵਾਰ ਆ ਸਕਦਾ ਦਿਲਜੀਤ, ਸ਼ੋਅ ਵਗੈਰਾ ਵੀ ਲੱਗਣ ਦੀ ਮੈਂ ਸੁਣਿਆ ਵੀ ਪਿੰਡ ਤੋਂ ਬਾਹਰ ਕਹਿੰਦੇ ਵੀ ਲੱਗ ਸਕਦਾ ਇਸ ਇਸ ਸਾਲ ਦੇ ਵਿੱਚ ਸ਼ੋਅ ਇੱਧਰ।
ਹਾਂਜੀ ਭਾਜੀ, ਹਜੇ ਇੱਦਾਂ ਆ, ਦੇਖੋ ਅੰਕਲ ਹੁਣਾਂ ਨਾਲ ਹੋਣਾ ਦੋ ਤਿੰਨ ਮਹੀਨੇ ਹੋ ਗਏ ਕੋਈ ਗੱਲ ਨਹੀਂ ਹੋਈ। ਨਹੀਂ ਤਕਰੀਬਨ ਸਾਡੀ ਦੂਏ ਤੀਏ ਦਿਨ ਗੱਲ ਹੁੰਦੀ ਰਹਿੰਦੀ ਸੀ ਅੰਕਲ ਹੁਣੀ।
ਅੱਛਾ ਜੀ,
ਅੰਕਲ ਹੁਣੀ ਵੀ ਹੁਣ ਇੰਗਲੈਂਡ ਗਏ ਹੋਏ ਆ।
ਅੱਛਾ ਜੀ।
ਹਾਂ, ਅੱਗੇ ਵੀ ਜਾਏ, ਹੁਣ ਫੇਰ
ਹਾਂਜੀ, ਇਸ ਕਰਕੇ। ਹਾਂਜੀ,
ਇਹ ਇਧਰੋਂ ਭਾਜੀ ਗੱਲ ਕਰੀਏ ਕਿੱਥੇ ਤੋਂ ਕਰਨ ਦਾ ਆਹ ਘਰ ਹੈ?
ਦੁਬਾਰਾ ਚਲੇ ਗਿਆ।
ਇੱਥੇ ਭਾਜੀ ਆ ਆ, ਹਾਂਜੀ, ਆ ਬਾਦਰੇ ਤਾਈ ਆ।
ਆ ਆ ਆ।
ਹਾਂਜੀ, ਇੱਥੇ ਤਾਈ।
ਅੱਛਾ, ਇਧਰੋਂ ਇਧਰੋਂ ਵੀ ਦਿਖਾਇਓ ਥੋੜਾ।
ਹਾਂਜੀ, ਇਹ ਮਾਸਟਰ ਸ਼ਿੰਗਾਰਾ ਸਿੰਘ ਚਾਚਾ ਜੀ ਆ ਇਹਦੇ, ਜਿਹੜੇ ਬਲਾਕ ਸੰਮਤੀ ਮੈਂਬਰ ਵੀ ਸੀਗੇ ਤਾਂ ਅੰਦੋਲਨ 'ਚ ਵੀ ਉਹਨਾਂ ਦਾ ਕਾਫੀ ਦੇਣ ਸੀਗਾ।
ਉਹਦਾ ਭਰਾ ਉਹਦਾ।
ਉਹਨਾਂ ਦੀ ਡੈਥ ਹੋ ਗਈ ਆ ਪਿੱਛੇ ਜਾ।
ਇਧਰੋਂ ਕਿਹੜਾ ਇਧਰੋਂ ਇਧਰੋਂ ਕਿਹੜਾ ਗੇਟ ਹੈ ਜੀ?
ਹਾਂਜੀ, ਇਧਰੋਂ ਭਾਜੀ ਆ ਆਹ ਸਾਈਡ ਸਾਰੀ Diljit dosanjh ਦੀ ਆ, ਉਹ ਬੈਕ ਤੱਕ।
ਅੱਛਾ ਉਹ, ਅੱਛਾ ਉਹ ਸਾਰੀ।
ਹਾਂਜੀ ਹਾਂਜੀ, ਆਹ ਉਹ ਬੈਕ ਤਾਂ ਹੀ ਚੱਲ ਜਾਂਦੀ ਆ ਜਿੰਨੀਆਂ ਟਾਈਲਾਂ ਲੱਗੀਆਂ। ਹਾਂਜੀ ਹਾਂਜੀ
ਅੱਛਾ ਜੀ। ਫਿਰ ਹੁਣ ਕੋਈ ਅੰਦਰ ਸਾਫ ਸਫਾਈ ਦਾ ਰੱਖਿਆ ਹੋਇਆ ਬੰਦਾ ਜਾਂ ਬਸ?
ਹਾਂਜੀ ਹਾਂਜੀ, ਸਾਫ ਸਫਾਈ ਦਾ ਆਪਣੇ ਆ ਸੁਦਨ ਆ ਸਾਡੇ ਹਲਵਾਈ, ਉਹਨਾਂ ਦੀ ਵਾਈਫ ਸਾਰਾ ਦੇਖ ਰੇਖ ਕਰਦੀ ਆ, ਉਹਨਾਂ
ਅੱਛਾ ਜੀ,
ਇਹ ਦੋ ਤਿੰਨ ਘਰ ਉਹਨਾਂ ਨੇ ਸੰਭਿਓ ਆ।
ਕੋਲੇ ਚਾਬੀਆਂ ਆ। ਹਾਂਜੀ
ਅੱਛਾ ਜੀ,
ਹਾਂ, ਚਲੋ ਸਫਾਈ ਵੀ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ, ਕਿਉਂਕਿ ਸਾਡੇ ਐਨ ਆਰ I ਵੀਰ ਹੋਣ ਕਰਕੇ ਜਿੱਦਾਂ ਕਾਫੀ ਘਰ ਸਾਡੇ ਬਾਹਰ ਹੀ ਆ।
ਹਾਂ।
ਅੱਛਾ ਜੀ।
ਹਾਂਜੀ, ਪਰਿਵਾਰ ਗਏ ਉਹ। ਹਾਂਜੀ।
ਤਾਂ ਮਿੱਤਰੋ, ਤੁਸੀਂ ਨੇ Diljit dosanjh ਦਾ ਘਰ ਦੇਖਿਆ ਅਤੇ ਨਾਲ ਹੀ Diljit dosanjh ਦੇ ਸਕੇ ਸੰਬੰਧੀਆਂ ਦੇ ਨਾਲ ਜਿਹੜੀ ਗੱਲਬਾਤ ਹੋਈ ਤੁਸੀਂ ਨੇ ਉਹ ਗੱਲਬਾਤ ਸੁਣੀ। ਅਤੇ ਦੋਸਤੋ, ਇਹ ਪੂਰਾ ਹੀ ਪਿੰਡ Diljit dosanjh ਦੇ ਉੱਪਰ ਮਾਣ ਕਰਦਾ ਕਿ ਸਾਡੇ ਏਰੀਏ ਦਾ ਨਾਮ ਇਸ ਮੁੰਡੇ ਨੇ ਬੜੇ ਉੱਪਰ ਤੱਕ ਪਹੁੰਚਾ ਦਿੱਤਾ। Diljit dosanjh ਇੱਥੋਂ ਕਈ ਸਾਲ ਪਹਿਲਾਂ ਚਲਾ ਗਿਆ ਸੀ। ਪਹਿਲਾਂ ਤਾਂ ਲੁਧਿਆਣੇ ਰਿਹਾ, ਜਦੋਂ ਉਸ ਦੀਆਂ ਪਹਿਲੀਆਂ ਟੇਪਾਂ ਹਿੱਟ ਹੋਈਆਂ ਉਸ ਤੋਂ ਬਾਅਦ ਉਹ ਬੰਬੇ ਚਲਾ ਗਿਆ ਅਤੇ ਅੱਜ ਬਾਹਰਲੇ ਮੁਲਕਾਂ ਦੇ ਵਿੱਚ ਸ਼ੋਅ ਲਾਉਂਦਾ ਤੇ ਬਾਹਰਲੇ ਦੇਸ਼ ਦੇ ਵਿੱਚ ਹੀ ਰਹਿੰਦਾ। ਸੁਣਿਆ ਕਿ ਅਮਰੀਕਾ ਦੇ ਵਿੱਚ ਰਹਿੰਦਾ ਬਾਈ Diljit dosanjh. ਤਾਂ ਮਿੱਤਰੋ, ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਪੇਜ ਨੂੰ ਫੋਲੋ ਕਰ ਲਿਓ, ਅਗਰ ਦੇਖ ਰਹੇ ਹੋ YouTube ਦੇ ਉੱਪਰ ਆਪਣੇ Khabri dakia ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।